ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਗੁਰਮਨ ਉੱਪਲ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਜਿੱਦਾਂ ਕਿ ਮੈਨੂੰ ਇੰਸਟਾਗ੍ਰਾਮ ਫੈਮਿਲੀ ਨੇ ਬਹੁਤ ਪਿਆਰ ਦਿੱਤਾ, ਬਹੁਤ ਸਪੋਰਟ ਕੀਤੀ,
ਬਹੁਤ ਪਿਆਰ ਦਿੱਤਾ ਤੇਰੀ ਵੀਡੀਓ ਨੂੰ। ਐਕਟਿੰਗ ਨਹੀਂ ਆਉਂਦੀ ਪਰ ਸ਼ਰਮ ਤਾਂ ਆਉਂਦੀ ਹੋਊ।
ਸੋ ਸਾਰਿਆਂ ਦੇ ਕਹਿਣ ਤੇ ਮੈਂ ਆਪਣਾ ਫਾਈਨਲੀ YouTube channel ਬਣਾ ਲਿਆ ਐਂਡ ਆਪਾਂ ਇੱਥੇ ਹੁਣ ਵਲੌਗਸ ਪਾਇਆ ਕਰਾਂਗੇ।
ਹੂੰ ਹੁਣ ਹੋਣਗੇ ਬੰਨ ਮਜ਼ਬੂਤ ਤੇ ਲੋਕਾਂ ਨੂੰ ਮਿਲੂਗਾ ਹੜ੍ਹਾਂ ਤੋਂ ਛੁਟਕਾਰਾ। ਝੋਨੇ ਦਾ ਰੇਟ ਹੋਊਗਾ ਡਬਲ, ਜਿਨ੍ਹਾਂ ਦਾ ਡੁੱਬ ਗਿਆ ਉਹਨੂੰ ਇੱਕ ਕਿੱਲੇ ਦੇ ਹਿਸਾਬ ਨਾਲ ਮਿਲੂਗਾ ਲੱਖ ਰੁਪਈਆ। YouTube channel ਦਾ ਨਾਮ ਰੰਡੀ ਦਾ ਕੋਠਾ ਰੱਖ ਲੈਂਦੀ, ਫੇਰ ਸਬਸਕ੍ਰਾਈਬਰ ਵੱਧ ਜਾਣੇ ਸੀ। ਪਿਆਰ ਨੂੰ ਤੂੰ ਭੈਣ ਚੋ ਪੈਰਿਸ ਦੀਆਂ ਗੇਮਾਂ ਜਿੱਤ ਕੇ ਆਈ ਹਨਾ।
ਸੋ ਅੱਜ ਦੇ ਦਿਨ ਆਪਾਂ ਕੀ ਕਰ ਰਹੇ ਹਾਂ? ਅੱਜ ਆਪਾਂ ਜਾ ਰਹੇ ਹਾਂ ਜੱਗੇ ਬੌਸ ਜੀ ਕੋਲ, ਆਪਣਾ ਟਰੈਕਟਰ ਛੱਤੀ ਤੀਹ ਰਾਕੇਟ ਨਿਊ ਹਾਲੈਂਡ।
ਅੱਗੇ ਜੱਗਾ ਬੌਸ ਚਾਹੇ ਵੀਡੀਓ ਦੇਖ ਰਿਹਾ ਹੋਵੇ। ਨਾਲੇ ਨੱਕ ਵਢਾ ਦਿੱਤਾ ਸੀ, ਫੇਰ ਵੀ ਨੱਕ ਕਿੱਡਾ ਲਈ ਫਿਰਦੀ ਆ। ਦੰਦ ਕੱਢਦਾ ਹਰਾਮਜ਼ਾਦਾ।
ਅਸੀਂ ਰਸਤੇ ਵਿੱਚ ਰੁਕੇ ਸੀਗੇ ਢਾਬੇ ਤੇ ਕੋਕ ਵਗੈਰਾ ਪੀਣ ਲਈ because ਬਹੁਤ ਗਰਮੀ ਆ, ਦੁਪਹਿਰ ਦੇ ਤਿੰਨ ਵੱਜ ਗਏ
ਦੂਜੀ ਫਿਲਮ ਕਦੋਂ ਤੱਕ ਆ ਰਹੀ ਹੈ? ਪੰਜਾਹ ਲੱਖ ਦੀ ਬੁੰਡ ਮਾਰ ਕੇ ਠੰਡੇ ਪੀਣੇ ਹੋਟਲਾਂ ਤੇ ਰੋਕ ਕੇ। ਕੰਜਰਾਂ ਦਾ ਲਾਣਾ ਹਰਾਮ ਦੀ ਔਲਾਦ, ਇਹ ਸ਼ਬਦ ਦੋਨਾਂ ਟੱਬਰਾਂ ਲਈ ਬਣੇ ਨੇ।
ਆ। ਤੇ ਹੁਣ ਅਸੀਂ ਇੱਥੋਂ ਤੁਰ ਪਏ ਹਾਂ, ਅਸੀਂ ਕਰਤਾਰਪੁਰ ਕ੍ਰਾਸ ਕਰ ਲਿਆ ਹੈ ਐਂਡ ਹੁਣ ਅਸੀਂ ਤੁਹਾਨੂੰ ਸਿੱਧਾ ਜਾ ਕੇ ਮਿਲਾਂਗੇ ਜੱਗੇ ਬੌਸ ਜੀ ਕੋਲ।
ਵੀਡੀਓ ਤਾਂ ਜੱਗੇ ਨੇ ਵੀ ਵੇਖੀ ਆ। ਨਿਊ ਵਲੌਗ ਬਣਾਉਣ ਜਾ ਰਹੀ ਆ। ਅਗਲੀ ਵੀਡੀਓ ਕਦੋਂ ਆ ਰਹੀ ਆ ਫੇਰ? ਹੂੰ ਯਾਰ ਤੁਸੀਂ ਵੀ ਬਹੁਤ ਸਪੋਰਟ ਕੀਤੀ ਆ ਸਭ ਦੀ। ਤੁਹਾਡੀ ਦੂਜੀ ਵੀਡੀਓ ਕਦੋਂ ਆਊਗੀ ਉਹਦੀ ਜਾਣਕਾਰੀ ਪਾਓ।
ਇੰਸਟਾ ਤੋਂ ਗੱਲ, ਇੰਸਟਾ ਤੇ ਬੜੀਆਂ ਸਟੋਰੀਆਂ ਪਾਉਂਦੇ ਸੀ ਮੇਰੀਆਂ, ਮੇਰੇ ਨਾਲ ਫੋਟੋ ਜੋੜ ਕੇ ਫੋਟੋ ਪਾਉਣ ਲੱਗੇ ਮੇਰੀਆਂ ਸਟੋਰੀਆਂ।
ਮੈਂ ਤਾਂ ਸਾਰਾ ਦਿਨ ਚਲਾਉਣਾ ਇੰਸਟਾਗ੍ਰਾਮ, ਮੇਰੇ ਨਾਲ ਤਾਂ ਕਰਦੀ ਨਹੀਂ ਕੋਈ ਗੱਲ। ਚਲੋ ਵੀ ਮੁੰਡਿਓ ਖੁੱਲ ਗਏ ਭਾਗ ਤੁਹਾਡੇ, ਪਾਓ ਤੁਸੀਂ ਵੀ ਕਿਸੇ ਨਾਲ ਫੋਟੋਆਂ ਜੋੜ ਜੋੜ ਕੇ ਸਟੋਰੀਆਂ।
ਚੱਕ ਕੇ ਸਿੱਧਾ ਐਵੇਂ ਲਿਖਣ ਲੱਗ ਗਏ ਮੇਰੀ ਵਾਈਫ ਆ ਗਈ।
ਤੁਸੀਂ ਵੀ ਸਾਲਿਓ ਸਿੱਧਾ ਹੀ ਕਹਿ ਦਿਆ ਕਰੋ ਮੇਰੀ ਵਾਈਫ ਆ।
ਕਰਨ ਤੇ ਕਹਤਾ ਮੈਰਿਜ ਕਰਵਾਉਣੀ ਆ, ਮੈਂ ਚੱਕ ਕੇ ਬਲੌਕ ਕਰਤਾ।
ਮੇਰੇ ਵਰਗੇ ਤਾਂ ਰੀਲਾਂ ਦੇਖਣ ਆਏ ਹੋਏ ਦੁਨੀਆ ਤੇ।
ਤੁਸੀਂ ਮੇਰੇ ਤੇ ਇੱਕ ਵਾਰੀ ਵਿਸ਼ਵਾਸ ਕਰਕੇ ਦੇਖੋ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਤੇ
ਉਂਗਲਾਂ ਤਾਂ ਸਾਡੀਆਂ ਵੀ ਇੱਕੋ ਜਿਹੀਆਂ ਨਹੀਂ ਹੈਗੀਆਂ। ਕਰਿਆ ਤਾਂ ਬਲੌਕ ਮੇਰੇ ਵਾਲੀ ਨੇ ਵੀ ਆ, ਪਰ ਅਨਬਲੌਕ ਨਹੀਂ ਕਰਿਆ ਫੇਰ ਕਿਸੇ ਨੇ। ਆਹ ਨੁਕਤਾ ਦੇਖਦੇ ਆਂ ਟਰਾਈ ਕਰਕੇ।